ਹੋ ਤਰੇ। ਬੁੱਧੀ ਚੰਦ ਦੀ ਹਵੇਲੀ ਨੁਮਾ ਕੱਚੀ ਗੜ੍ਹੀ ਵਿੱਚ ਜਾ ਟਿਕਾਣਾ ਕੀਤਾ। ਇਸ ਗੱਲ ਦੀ ਭਿਣਕ ਮੁਗਲਾਂ ਨੂੰ ਲੱਗੀ ਕਿ ਗੁਰੂ ਸਾਹਿਬ ਸਿਰਫ਼ ਚਾਲੀ ਕੁ ਸਿੰਘਾਂ ਨਾਲ ਗੜ੍ਹੀ ਵਿੱਚ ਠਹਿਰੇ ਹੋਏ ਹਨ। ਉਹਨਾਂ ਨੇ ਦਸ ਲੱਖ ਦੀ ਫੌਜ ਨਾਲ ਗੜ੍ਹੀ ਨੂੰ ਘੇਰਾ ਪਾ ਕੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਤੀਰਾਂ ਦੀਆਂ ਬੁਛਾੜਾਂ ਨਾਲ ਦੁਸ਼ਮਣਾਂ ਨੂੰ ਗੜ੍ਹੀ ਤੋਂ ਪਿੱਛੇ ਧੱਕਦੇ ਰਹੇ। ਅਖੀਰ ਵਿਉਂਤਬੰਦੀ ਕਰਕੇ ਪੰਜ-ਪੰਜ ਸਿੰਘਾਂ ਦੇ ਜਥੇ ਬਣਾ ਜੰਗ ਦੇ ਮੈਦਾਨ ਵਿੱਚ ਭੇਜਣੇ ਸ਼ੁਰੂ ਕੀਤੇ। ਦੋ ਜਥਿਆਂ ਦੇ ਸ਼ਹੀਦੀ ਜਾਂ ਪਾ ਜਾਣ ਪਿੱਛੋਂ ਬਾਬਾ ਅਜੀਤ ਸਿੰਘ ਨੇ ਜੰਗ ਵਿੱਚ ਜਾਣ ਦੀ ਆਗਿਆ ਮੰਗੀ ਤਾਂ ਪਿਤਾ ਦਸ਼ਮੇਸ਼ ਨੇ ਆਪਣੇ ਹੱਥੀਂ ਦਸਤਾਰੇ ਤੇ ਕਲਗੀ ਸਜਾ, ਹੱਥ ਵਿੱਚ ਤਲਵਾਰ ਦੇ ਥਾਪੜਾ ਦੇ ਮੱਥਾ ਚੁੰਮ ਕੇ ਬਾਬਾ ਅਜੀਤ ਸਿੰਘ ਜੀ ਨੂੰ ਜੰਗ ਦੇ ਮੈਦਾਨ ਵੱਲ ਤੋਰਿਆ। ਬਾਬਾ ਅਜੀਤ ਸਿੰਘ ਨੇ ਵੈਰੀਆਂ ਦਾ ਡਟ ਕੇ ਮੁਕਾਬਲਾ ਕੀਤਾ, ਹਜ਼ਾਰਾਂ ਹੀ ਮੁਗਲਾਂ ਦੇ ਸਿਰ ਧੜ ਤੋਂ ਅਲੱਗ ਕਰ ਦਿੱਤੇ। ਵਜ਼ੀਰ ਖਾਂ, ਜ਼ਬਰਦਸਤ ਖਾਨ ਇਹ ਵੇਖ ਕੇ ਦੰਗ ਰਹਿ ਗਏ ਕਿ ਬਾਬਾ ਜੀ ਦੀ ਤਲਵਾਰ ਇਸ ਤਰ੍ਹਾਂ ਵਾਰ ਕਰ ਰਹੀ ਸੀ ਮਾਨੋ ਬੱਦਲ ਵਿੱਚ ਬਿਜਲੀ ਲਿਸ਼ਕ ਰਹੀ ਹੋਵੇ। ਬਾਬਾ ਅਜੀਤ ਸਿੰਘ ਜੀ ਦਾ ਨੇਜਾ ਟੁੱਟ ਗਿਆ, ਭੱਥੇ ਵਿੱਚੋਂ ਤੀਰ ਵੀ ਮੁੱਕ ਗਏ, ਪਾਤਸ਼ਾਹ ਦੀ ਦਿੱਤੀ ਹੋਈ ਤਲਵਾਰ ਅਜੇ ਹੱਥ ਵਿੱਚ ਹੈ। ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਵਿੱਚੋਂ ਹੱਥ ਉੱਪਰ ਕਰਕੇ ਪੁੱਤਰ ਨੂੰ ਅਸ਼ੀਰਵਾਦ ਦਿੰਦੇ ਨੇ ਤੇ ਮੁਸਕਰਾ ਪੈਂਦੇ ਨੇ। ਉਧਰ ਬਾਬਾ ਅਜੀਤ ਸਿੰਘ ਜੀ ਸੀਸ ਨਿਵਾ ਕੇ ਅਸ਼ੀਰਵਾਦ ਲੈ ਹੀ ਰਿਹਾ ਸੀ ਕਿ ਹਜ਼ਾਰਾਂ ਦੀ ਫੌਜ ਆ ਕੇ ਬਾਬਾ ਜੀ ਤੇ ਵਾਰ ਕਰਨੇ ਸ਼ੁਰੂ ਕਰ ਦਿੰਦੀ ਹੈ। ਬਾਬਾ ਜੀ ਦੇ ਸਿਰ ਤੇ, ਪਿੰਜਣੀਆਂ ਤੇ, ਲੱਕ ਤੇ ਵਾਰ, ਇੰਨੇ ਕੁ ਵਾਰ ਕੀਤੇ ਕਿ ਹਜ਼ਾਰਾਂ ਦੀ ਵਾਰ ਸਹਿੰਦੇ ਹੋਏ ਬਾਬਾ ਜੀ ਧਰਤੀ ਤੇ ਡਿੱਗ ਪਏ ਤੇ ਸ਼ਹੀਦੀ ਜਾਮ ਪੀ ਗਏ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰ ਬਾਬਾ ਅਜੀਤ ਸਿੰਘ ਦੀ ਸ਼ਹੀਦੀ ਹੋਈ ਤੇ ਬਾਬਾ ਜੁਝਾਰ ਸਿੰਘ ਗੁਰੂ ਪਿਤਾ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗ ਰਹੇ ਨੇ, ਪਾਤਸ਼ਾਹ, ਮੈਨੂੰ ਵੀ ਵੀਰੇ ਵਾਂਗ ਜੰਗ ਵਿੱਚ ਭੇਜੋ। ਪਾਤਸ਼ਾਹ ਨੇ ਆਪਣੇ ਹੱਥੀਂ ਤਿਆਰ ਕਰ ਜੁਝਾਰ ਸਿੰਘ ਨੂੰ ਛੋਟੀ ਤਲਵਾਰ ਮਿਆਨ ਵਿੱਚੋਂ ਕੱਢ ਕੇ ਦਿੱਤੀ ਤਾਂ ਬਾਬਾ ਜੁਝਾਰ ਸਿੰਘ ਨੇ ਕਿਹਾ, ਪਿਤਾ ਜੀ, ਮੈਂ ਵੱਡੀ ਤਲਵਾਰ ਲੈਣੀ ਹੈ। ਬਾਬਾ ਜੀ ਨੂੰ ਪਾਤਸ਼ਾਹ ਕੀ ਜਵਾਬ ਦਿੰਦੇ ਨੇ? ਅੱਲਾ ਯਾਰ ਖਾਂ ਜੋਗੀ ਦੀ ਲਿਖਤ ਦੇ ਬੋਲ ਹਨ। ਹਮ ਦੇਤੇ ਹੈਂ ਖੰਜਰ ਉਸੇ ਸ਼ਮਸ਼ੀਰ ਸਮਝਣਾ, ਨੇਜੇ ਕੀ ਜਗ੍ਹਾ ਦਾਦਾ ਕਾ ਤੀਰ ਸਮਝਣਾ।
जितने मरे उनसे उन्हें भी पीर समझना, जख्म आए तो रौला नहीं दिलगीर समझना। जब तीर कलेजे में लगे सी नहीं करना, उफ मुँह से मेरी जान मुँह से सी नहीं करना। ਬਾਬਾ ਜੁਝਾਰ ਸਿੰਘ ਨੇ ਵੀ ਵੈਰੀਆਂ ਦਾ ਬਾਖੂਬੀ ਬਹਾਦਰੀ ਨਾਲ ਮੁਕਾਬਲਾ ਕੀਤਾ। ਹਜ਼ਾਰਾਂ ਹੀ ਦੁਸ਼ਮਣਾਂ ਨੂੰ ਮਾਰ ਮੁਕਾ ਆਪ ਵੀ ਧਰਤੀ 'ਤੇ ਢਹਿ ਢੇਰੀ ਹੋ ਗਏ। ਕੋਟਨ ਕੋਟ ਪ੍ਰਣਾਮ ਹੈ ਉਹਨਾਂ ਮਹਾਨ ਯੋਧਿਆਂ ਦੀਆਂ ਸ਼ਹਾਦਤਾਂ ਨੂੰ, ਜੋ ਲਾੜੀ ਮੌਤ ਨੂੰ ਵਿਆਹ ਧਰਮ ਦੀ ਖਾਤਰ ਲੜਦੇ ਹੋਏ ਸ਼ਹੀਦੀਆਂ ਪਾ ਗਏ। ਪੇਸ਼ ਹੈ ਜੀ ਇੱਕ ਕਵਿਤਾ। ਵੇਖ ਮਾਏ ਮੇਰੀਏ, ਵੇਖ ਮਾਏ ਮੇਰੀਏ, ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ, ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਚੱਲਣਾ ਅਨੰਦਪੁਰ ਸ਼ਹਿਰ ਤੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਖੁੱਲਣੇ ਨੇ ਭਾਗ ਮੇਰੇ, ਖੁੱਲਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ, ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ, ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਹੋਣਗੇ ਸੁਹਾਗੇ, ਹੋਣਗੇ ਸੁਹਾਗੇ ਅਨੋਖੀ ਜਿਹੀ ਨਾਰ ਦੇ।
ਵੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ, ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਪੈਣਗੇ ਵਿਛੋੜੇ ਮਾਏ, ਪੈਣਗੇ ਵਿਛੋੜੇ ਮਾਏ, ਆਂਦਰਾਂ ਦੇ ਪਿਆਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ, ਲਿਖੇ ਨੇ ਸੰਜੋਗ ਕਿਵੇਂ। ਹੋਵੇਗਾ ਉਤਾਰਾ ਵਿੱਚ, ਹੋਵੇਗਾ ਉਤਾਰਾ ਵਿੱਚ ਗੜੀ ਚਮਕੌਰ ਦੇ, ਹੋਣਗੇ ਆਨੰਦ ਉਥੇ, ਹੋਣਗੇ ਆਨੰਦ ਉਥੇ ਵੱਖਰੇ ਹੀ ਤੌਰ ਤੇ। ਮੌਤ ਨੂੰ ਵਿਆਹ ਕੇ ਜਾਣਾ, ਮੌਤ ਨੂੰ ਵਿਆਹ ਕੇ ਜਾਣਾ, ਘਰ ਨਿਰੰਕਾਰ ਦੇ। ਲਿਖੇ ਨੇ ਸੰਜੋਗ ਕਿਵੇਂ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਵੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ, ਹਾਏ ਲਿਖੇ ਸੰਜੋਗ ਕਿਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੇ ਮਾਤਾ ਗੁਜਰੀ ਜੀ ਸ਼ਹੀਦ ਹੋ ਜਾਂਦੇ ਆ। ਉੱਧਰ ਹੁਣੇ ਹੁਣੇ ਆਪਾਂ ਇਤਿਹਾਸ ਜਾਣ ਕੇ ਹਟੇ ਹਾਂ ਚਮਕੌਰ ਦੀ ਗੜ੍ਹੀ ਦਾ। ਅਗਰ ਉਸ ਤੋਂ ਅੱਗੇ ਆਪਾਂ ਸ਼ੁਰੂਆਤ ਕਰੀਏ ਤਾਂ ਪੰਜ ਸਿੰਘਾਂ ਦੇ ਹੁਕਮ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਾਸ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਰਵਾਨਗੀ ਪਾ ਦਿੰਦੇ ਆ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਤਿੰਨ ਦਿਨਾਂ ਮਗਰੋਂ ਗੁਰੂ ਜੀ ਦੇ ਸਿਦਕੀ ਸਿੱਖ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਵੀ ਉੱਥੇ ਪਹੁੰਚ ਜਾਂਦੇ ਆ ਅਤੇ ਉੱਥੇ ਹੀ ਭਾਈ ਨਬੀ ਖਾਂ ਅਤੇ ਗਨੀ ਖਾਂ, ਜੋ ਗੁਰੂ ਜੀ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਘੋੜੇ ਲਿਆਇਆ ਕਰਦੇ ਸਨ, ਉਹ ਵੀ ਗੁਰੂ ਸਾਹਿਬ ਜੀ ਨੂੰ ਮਿਲ ਗਏ ਅਤੇ ਇੱਥੇ ਹੀ ਭਾਈ ਗੁਲਾਬਾ ਤੇ ਪੰਜਾਬਾ, ਜਿਨ੍ਹਾਂ ਦਾ ਕੱਲ੍ਹ ਬਾਬਾ ਜੀ ਨੇ ਵੀ ਜ਼ਿਕਰ ਕੀਤਾ ਸੀ, ਆਪਾਂ ਲੰਬਾ ਨਹੀਂ ਜਾਵਾਂਗੇ ਇਤਿਹਾਸ ਦੇ ਨਾਲ, ਉਹਨਾਂ ਦੇ ਨਾਲ ਵੀ ਮੁਲਾਕਾਤ ਹੋ ਜਾਂਦੀ ਹੈ ਤੇ ਇਸੇ ਧਰਤੀ।